ਹਾਂਜੀ ਪਸ਼ੂ ਪਾਲਕ ਵੀਰੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਹੜਾ ਆਪਣਾ ਪਸ਼ੂ ਤਾਜ਼ਾ ਸੂਇਆ ਹੋਇਆ ਹੁੰਦਾ ਤਾਂ ਉਹਨੂੰ ਆਪਾਂ ਦੁੱਧ ਤੇ ਲੈ ਕੇ ਆਈਏ, ਉਹਦੇ ਵਾਸਤੇ ਇੱਕ ਦੇਸੀ ਜਿਹਾ ਫਾਰਮੂਲਾ ਲੈ ਕੇ ਹਾਜ਼ਰ ਹੋਏ ਹਾਂ। ਇਹ ਦੇਸੀ ਫਾਰਮੂਲੇ ਨਾਲ ਨਾਲੇ ਤਾਂ ਤੁਹਾਡੇ ਪਸ਼ੂ ਦੀ ਬੱਚੇਦਾਨੀ ਦੀ ਸਫਾਈ ਹੋ ਜੂਗੀ, ਨਾਲੇ ਪਸ਼ੂ ਦੁੱਧ ਤੇ ਆ ਜੂਗਾ। ਕਾਪੀ ਪੈਨ ਲੈ ਕੇ ਨੋਟ ਕਰ ਲਓ, ਤੁਹਾਨੂੰ ਲਿਖਾ ਰਿਹਾ ਸਮਾਨ ਮੈਂ। 250 ਗ੍ਰਾਮ ਗੁਲਕੰਦ, 250 ਗ੍ਰਾਮ ਧਾਗੇ ਵਾਲੀ ਮਿਸ਼ਰੀ, 100 ਗ੍ਰਾਮ ਚਿੱਟਾ ਜੀਰਾ। ਜੇ ਤੁਹਾਡੇ ਪਸ਼ੂ ਦੇ ਭਾਰ ਪੈਂਦਾ ਤਾਂ ਚਿੱਟਾ ਜੀਰਾ ਪਾਉਣਾ ਨਹੀਂ ਤੁਸੀਂ, ਉੱਥੇ ਸਿੰਪਲ ਜੀਰਾ ਪਾਉਣਾ। ਜੇ ਪਸ਼ੂ ਕੱਖ ਘੱਟ ਖਾ ਰਿਹਾ, ਪੱਠੇ ਘਟਾਏ ਹੋਏ ਨੇ, ਤਾਂ ਸੌਂਫ ਤੇ ਅਜਵਾਇਣ 50-50 ਗ੍ਰਾਮ ਕਾੜ੍ਹੇ ਦੇ ਵਿੱਚ ਉਬਾਲ ਸਕਦੇ ਹੋ। ਸਾਰੀ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਉਬਾਲ ਕੇ ਕਾੜ੍ਹਾ ਬਣਾਉਣਾ। ਇਹ ਤੁਸੀਂ 5 ਤੋਂ 7 ਕਾੜ੍ਹੇ ਦੇਣੇ ਆ ਪਸ਼ੂ ਨੂੰ। ਤਕਰੀਬਨ ਤੁਹਾਨੂੰ ਦੋ ਕਾੜ੍ਹਿਆਂ 'ਚ ਹੀ ਪਤਾ ਲੱਗਣ ਲੱਗ ਜੂ ਤੁਹਾਡਾ ਪਸ਼ੂ ਦੁੱਧ ਵਧਣ ਲੱਗ ਜੂ, ਬੱਚੇਦਾਨੀ ਦੀ ਪ੍ਰੋਪਰ ਤਰੀਕੇ ਨਾਲ ਸਫਾਈ ਹੋਣ ਲੱਗ ਜੂ। ਇਹ ਤਾਜ਼ੇ ਪਸ਼ੂਆਂ 'ਚ ਹੀ ਕਾਰਗਰ ਹੈ। ਜੇ ਆਪਾਂ ਕਹੀਏ ਤੋਕੜ ਪਸ਼ੂਆਂ 'ਚ ਕੰਮ ਨਹੀਂ ਕਰਦਾ, ਤਕਰੀਬਨ ਗਰੰਟਡ ਫਾਰਮੂਲਾ। ਜੇ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਤਾਂ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਤਾਂ ਕਿ ਕਿਸੇ ਹੋਰ ਭਰਾ ਦਾ ਫਾਇਦਾ ਹੋ ਜੇ। ਨਾਲੋਂ ਨਾਲ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰ।